ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਡਾਕਟਰ ਸੁਖਦੇਵ ਸਿੰਘ ਜੀ ਦੀ ਕੋਠੀ ਤੇ, ਜਿੱਥੇ ਕਿ ਅੱਜ ਅਹ, ਸੁਖਬੀਰ ਬਾਦਲ ਜੀ ਇੱਥੇ ਪ੍ਰਚਾਰ ਕਰਨ ਆਏ ਸੀ। ਆਪਾਂ ਗੱਲਬਾਤ ਕਰਾਂਗੇ ਡਾਕਟਰ ਸੁਖਦੇਵ ਸਿੰਘ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ, ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪ੍ਰਚਾਰ ਹੋ ਰਿਹਾ ਵਾ, ਹਰ ਪਾਰਟੀ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ, ਅੱਜ ਕੀ ਰਿਸਪੌਂਸ ਮਿਲਿਆ ਵਾ ਸੁਖਬੀਰ ਬਾਦਲ ਜੀ ਦੇ ਲੋਕਾਂ ਦਾ ਖਾਸ ਕਰਕੇ?
ਭਾਜੀ, ਤੁਸੀਂ ਇੱਥੇ ਹੀ ਸੀਗੇ, ਤੁਸੀਂ ਵੇਖ ਰਹੇ ਹੋ ਕਿੰਨਾ ਇਕੱਠ ਸੀ। ਇਹ ਕੋਈ ਬਾਹਰ ਦਾ ਇਕੱਠ ਨਹੀਂ ਸੀਗਾ। ਇਹ ਸਾਡੀਆਂ ਇੱਥੇ ਜਿਹੜੀਆਂ ਇਸ ਬੂਥ ਦੀਆਂ ਤਿੰਨ ਕਲੋਨੀਆਂ ਹੈ, ਡੀਸੈਂਟ ਐਨਕਲੇਵ, ਪ੍ਰਕਾਸ਼ ਕਲੋਨੀ ਤੇ ਇੰਦਰਾ ਕਲੋਨੀ, ਇਹ ਤਿੰਨ ਕਲੋਨੀਆਂ ਦਾ ਇਕੱਠ ਸੀਗਾ ਤੇ ਰੜੀ ਮਹੱਲਾ, ਇਹ ਥੋੜੇ ਪਾਰਟ ਸਾਡੇ ਅਹ, ਪੈਂਦੇ ਆ ਬੂਥਾਂ 'ਚ। ਤੇ ਇਹ ਇਕੱਠ ਨਿਰੋਲ ਇਕੱਠ ਵੋਟਰਾਂ ਦਾ ਸੀਗਾ, ਬੀਬੀਆਂ ਵੀ ਸੀ ਵਿੱਚ, ਸਾਰੇ ਤੁਸੀਂ ਵੇਖਿਆ ਹੀ ਆ, ਨੌਜਵਾਨ ਮੁੰਡੇ, ਸਾਡੇ ਬਜ਼ੁਰਗ। ਤੇ ਇਹ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਲੋਕ ਹੈ, ਜਿਹੜੇ ਕਿ ਅਕਾਲੀ ਦਲ ਦਾ ਕਿਸੇ ਜਿਹੜਾ ਸਾਡਾ ਮਾੜਾ ਸਮਾਂ ਮੈਂ ਕਹਿ ਸਕਦਾ ਆਇਆ ਸੀ, ਉਹ ਹੁਣ ਲੋਕਾਂ ਦੇ ਵਿਚਾਰ ਚੇਂਜ ਹੋ ਗਏ ਵੀ ਯਾਰ ਨਹੀਂ, ਵੀ ਜੇ ਕੋਈ ਪੰਜਾਬ ਦਾ ਭਲਾ ਕਰ ਸਕਦਾ ਹੈ ਤਾਂ ਉਹ ਅਕਾਲੀ ਦਲ ਹੀ ਕਰ ਸਕਦਾ ਹੈ। ਤੇ ਜਿਹੜੀ ਝੂਠ ਦੀ ਆਂਹਦੇ ਹੁੰਦੇ ਆ ਪੰਡ ਹੈ, ਉਹ ਬਹੁਤ ਭਾਰੀ ਹੋ ਗਈ। ਝੂਠ ਸਦਾ ਨਹੀਂ ਚੱਲਦਾ। ਕਿਸੇ ਬੰਦੇ ਨਾਲ ਵੀ ਤੁਸੀਂ ਗੱਲ ਕਰ ਲਓ ਤਾਂ ਝੂਠ ਉਹ ਇੱਕ ਵਾਰੀ ਸੁਣ ਲੂਗਾ, ਦੂਜੀ ਵਾਰੀ ਅਗਲਾ ਕਹਿੰਦਾ ਯਾਰ ਨਹੀਂ, ਇਹ ਤਾਂ ਕੋਈ ਹੈ। ਅੱਜ ਬੋਰਡ ਲਾ ਲਾ ਕੇ ਲੁਧਿਆਣਾ ਭਰਤਾ ਪੂਰਾ। ਪੰਜਾਬ ਸਰਕਾਰ ਇੱਥੇ ਇਕੱਲੀ ਸੀਟ ਤੇ ਬੈਠੀ ਹੈ। ਲੁਧਿਆਣਾ ਦੇ ਚਾਰ ਜ਼ੋਨਲ ਕਮਿਸ਼ਨਰ ਹੈ, ਚਾਰੇ ਵੈਸਟ ਦੇ ਵਿੱਚ ਬੈਠੇ ਹੈ। ਜਿੰਨਾ ਇੱਥੇ ਹੁਣ ਜ਼ੋਰ ਲੱਗ ਰਿਹਾ ਹੈ ਵੀ ਜਿਵੇਂ ਪੂਰੇ ਪੰਜਾਬ ਦਾ ਸਾਰਾ ਇੱਥੇ ਪੈਸਾ ਲੱਗ ਰਿਹਾ ਤੇ ਇੱਥੇ ਸਾਰਾ ਕੁਝ ਹੋ ਰਿਹਾ ਹੈ। ਇਹ ਤੁਹਾਡੇ ਸਾਹਮਣੇ ਹੈ, ਲੋਕ ਸਮਝਦੇ ਇਸ ਚੀਜ਼ ਨੂੰ ਵੀ ਅੱਜ ਵੋਟਾਂ ਲੈਣ ਖਾਤਰ ਇਹ ਸਾਰਾ।
ਜੋ ਸਰ ਅਹ, ਤੁਸੀਂ ਕਿਹਾ ਵੋਟਾਂ ਲੈਣ ਖਾਤਰ, ਜੋ ਸਰ ਪਹਿਲਾਂ ਵੀ ਲੱਗ ਰਿਹਾ ਸੀਗਾ, ਇਸ ਵਾਰ ਕੀ ਲੱਗਦਾ ਘੁੰਮਣ ਸਾਹਿਬ ਸੀਟ ਕੱਢ ਲੈਣਗੇ? ਕਿਉਂਕਿ ਪਹਿਲਾਂ ਦੋ ਸੀਟਾਂ ਅ, ਅਕਾਲੀ ਦਲ ਦੇ ਹਿੱਸੇ ਆਈਆਂ ਸੀਗੀਆਂ।
ਜਿਵੇਂ ਤੁਸੀਂ ਵੇਖੋ, ਆ ਪਿਆਰ ਵੇਖਿਆ ਲੋਕਾਂ ਦਾ, ਲੋਕਾਂ ਨੇ ਕਿੰਨੇ ਉਤਸ਼ਾਹ ਦੇ ਨਾਲ ਆ ਕੇ ਇੰਨੀ ਗਰਮੀ ਦੇ ਬਾਵਜੂਦ ਬੀਬੀਆਂ, ਬੱਚੇ, ਵੱਡੇ ਸਭ ਬੈਠੇ ਐ। ਇੱਥੋਂ ਲੱਗਦਾ ਨਹੀਂ ਤੁਹਾਨੂੰ ਵੀ ਲੋਕਾਂ ਦਾ ਇੰਨਾ ਉਤਸ਼ਾਹ ਹੈ, ਲੋਕਾਂ ਦੀ ਇੰਨੀ ਅਕਾਲੀ ਦਲ ਦੇ ਪ੍ਰਤੀ ਸੋਚ ਹੈ ਵੀ ਲੋਕ ਚਾਹੁੰਦੇ ਆ ਵੀ ਅਸੀਂ ਆਪਦਾ ਆਪਦੀ ਜਿਹੜੀ ਖੇਤਰੀ ਪਾਰਟੀ ਹੈ ਉਹਨੂੰ ਲੈ ਕੇ ਆਈਏ। ਠੀਕ ਹੈ ਨਾ? ਅਕਾਲੀ ਦਲ ਦੀ ਸਰਕਾਰ ਬਣੂਗੀ ਅਗਲੀ ਸਤਾਈ ਚ, ਆਹ ਸੀਟ ਵੀ ਅਸੀਂ ਬੜੇ ਵੱਡੇ ਫਰਕ ਨਾਲ ਜਿੱਤਾਂਗੇ।
ਪਰ ਸਰ, ਮੈਂ ਕਈ ਲੋਕਾਂ ਦੇ ਸੁਣ ਲੋਕਾਂ ਦੇ ਮੂੰਹੋਂ ਸੁਣਿਆ ਵੀ ਲੋਕਾਂ ਦਾ ਕਹਿਣਾ ਇਹ ਹੈ, ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਆਉਣ ਵਾਲੇ ਪੰਦਰਾਂ ਸਾਲ ਨਹੀਂ ਆਉਂਦੀ ਹੈਗੀ।
ਆ ਵੇਖੋ, ਮੈਂ ਹੁਣ ਕਹਿ ਰਿਹਾ, ਅੱਜ ਕੋਸ਼ਿਸ਼ ਕਹੀ ਜਾਵਾਂ, ਇਹ ਤਾਂ ਪ੍ਰਤੱਖ ਸਬੂਤ ਹੈ। ਤੁਸੀਂ ਇਕੱਠ ਵੇਖੋ, ਜਿਹੜਾ ਜੋ ਲੋਕ ਇੰਨਾ ਆਪਦੇ ਲੀਡਰ ਨੂੰ, ਆਪਦੇ ਪ੍ਰਧਾਨ ਨੂੰ ਸੁਣਨ ਵਾਸਤੇ ਆਏ ਹੈ, ਤਾਂ ਉਹ ਇੰਨੀ ਗਰਮੀ 'ਚ ਕੋਈ ਸ਼ੌਂਕ ਨਾਲ ਤਾਂ ਨਹੀਂ ਆਏ। ਉਹਨਾਂ ਨੂੰ ਅਕਾਲੀ ਦਲ ਨਾਲ ਪਿਆਰ ਹੈ, ਉਹਨਾਂ ਦੀ ਸੋਚ ਹੈ ਵੀ ਹੁਣ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਤਕੜਾ ਕਰਕੇ ਤੇ ਤਾਂ ਕਿ ਅੱਗੇ ਸਾਡੀ ਸਰਕਾਰ ਬਣੇ।
ਪ੍ਰਚਾਰ ਵਿੱਚ ਕੀ ਲੋਕਾਂ ਨੂੰ ਕਿਹਾ ਜਾਂਦਾ, ਮੈਸੇਜ ਕੀ ਦਿੱਤਾ ਜਾ ਰਿਹਾ ਲੋਕਾਂ ਨੂੰ ਔਰ ਵਾਅਦੇ ਕੈਸੇ ਕੀਤੇ ਜਾ ਰਹੇ ਨੇ?
ਅਸੀਂ ਕੋਈ ਵਾਅਦਾ ਨਹੀਂ ਕਰਦੇ ਜੀ। ਅਸੀਂ ਤਾਂ ਅਸੀਂ ਤਾਂ ਕੰਪੇਅਰ ਕਰਦੇ ਹਾਂ ਵੀ ਸਾਡੀ ਦਸ ਸਾਲ ਸਰਕਾਰ ਰਹੀ ਹੈ, ਜਿਹੜੇ ਕੰਮ ਹੋਏ ਆ ਉਦੋਂ ਉਹ ਗਿਣ ਲਓ, ਤੇ ਜੇ ਆ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਸਾਢੇ ਤਿੰਨ ਸਾਲ ਇਹਨਾਂ ਨੂੰ ਹੋ ਗਏ, ਇਹਦੇ ਕੰਮ ਗਿਣ ਲਓ। ਤੁਸੀਂ ਲੁਧਿਆਣੇ ਦਾ ਜਿਹੜਾ ਮਰਜ਼ੀ ਕੰਮ ਚੱਕ ਲਓ, ਰੋਡਸ ਕਿੰਨੇ ਤੁਸੀਂ ਬਾਈਪਾਸ ਬਣ ਗਏ। ਮੈਂ ਇੱਥੇ ਬੈਠਾ, ਇੱਥੋਂ ਮੈਂ ਜਲੰਧਰ, ਅੰਮ੍ਰਿਤਸਰ ਜਾਣਾ, ਮੈਨੂੰ ਬਾਹਰ ਸੜਕ ਤੇ ਚੜ੍ਹਦਾ, ਮੈਂ ਪੰਦਰਾਂ ਮਿੰਟਾਂ 'ਚ ਪ- ਅ, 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 ਟੱਪ ਜਾਣਾ ਫਿਲੌਰ। ਜੇ ਮੈਂ ਦਿੱਲੀ ਅਮਰ- ਚੰਡੀਗੜ੍ਹ ਜਾਣਾ ਤਾਂ ਮੈਂ ਇੱਧਰ ਮੁੜ ਜਾਣਾ। ਮੈਨੂੰ ਕੋਈ ਸ਼ਹਿਰ 'ਚ ਜਾਣ ਦੀ ਲੋੜ ਨਹੀਂ। ਅੱਗੇ ਸ਼ਹਿਰ 'ਚ ਜਿਹੜੇ ਬੰਦੇ ਟੱਪਦੇ ਸੀ, ਇੱਕ ਘੰਟਾ ਸ਼ਹਿਰ ਦਾ ਸੋਚਦੇ ਸੀ ਵੀ ਇੱਕ ਘੰਟਾ ਲੁਧਿਆਣਾ ਖਾਊਗਾ, ਉਸ ਤੋਂ ਬਾਅਦ ਆਪਾਂ ਮੋਗੇ ਪਹੁੰਚਾਂਗੇ। ਹੁਣ ਪੰਜ ਮਿੰਟਾਂ 'ਚ ਸ਼ਹਿਰ ਕ੍ਰਾਸ ਕਰ ਜਾਂਦਾ ਜਦੋਂ ਦਾ ਪੁਲ ਬਣਿਆ। ਇਹ ਕਿਹਦੇ ਬਣਾਏ ਹੋਏ ਆ? ਇਹ ਸਾਡੇ ਅਕਾਲੀ ਦਲ ਦੀ ਸਰਕਾਰ ਵੇਲੇ ਬਣੇ ਆ, ਉਦੋਂ ਪਾਸ ਹੋਏ ਆ। ਇਹ ਸਭ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਦਾ ਨਤੀਜਾ ਹੈ।
ਸਰ, ਜਿਸ ਤਰ੍ਹਾਂ ਕਿ ਸਮਾਰਟ ਸਿਟੀ ਕਿਹਾ ਜਾਂਦਾ ਵਾ ਲੁਧਿਆਣੇ ਨੂੰ ਸਮਾਰਟ ਸਿਟੀ, ਤੁਹਾਨੂੰ ਲੱਗਦਾ ਕਿ ਸਮਾਰਟ ਸਿਟੀ ਆ? ਅਕਾਲੀ ਦਲ ਵੇਲੇ ਵੀ ਸਮਾਰਟ ਸਿਟੀ ਕਿਹਾ ਜਾ ਗਿਆ ਸੀਗਾ ਵੀ ਸਮਾਰਟ ਸਿਟੀ ਬਣਾਵਾਂਗੇ। ਸਮਾਰਟ ਸਿਟੀ ਨੂੰ ਛੱਡੋ ਸਰ, ਸਿਵਲ ਹਸਪੀਟਲ ਦੀ ਗੱਲ ਕਰ ਲਈਏ। ਸਿਵਲ ਹਸਪੀਟਲ ਅਕਾਲੀ ਦਲ ਵੇਲੇ ਵੀ ਖਸਤਾ ਹਾਲਤ ਸੀਗੀ, ਇਸ ਵੇਲੇ ਵੀ ਖਸਤਾ ਹਾਲਤ ਹੈ।
ਨਹੀਂ, ਜੇ ਤੁਹਾਡੀ ਜਾਣਕਾਰੀ ਹੈ, ਜਿਹੜੀ ਸਿਵਲ ਹਸਪਤਾਲ ਦੀ ਬਿਲਡਿੰਗ ਹੈ ਉਹ ਅਕਾਲੀ ਸਰਕਾਰ 'ਚ ਬਣੀ ਹੈ, ਠੀਕ ਹੈ ਜੀ। ਅੱਗੇ ਤਾਂ ਮੇਨਟੇਨੈਂਸ ਕਰਨੀ ਹੈ ਨਾ ਜਿਹੜੀਆਂ ਸਰਕਾਰਾਂ ਆਉਣਗੀਆਂ।
ਬਿਲਕੁਲ।
ਜੇ ਉੱਥੇ ਕੂਚਾ ਮਾਰ ਕੇ ਉੱਥੇ ਲਿਖਦੀ ਹੈ ਮੁਹੱਲਾ ਕਲੀਨਿਕ, ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨਾਂ ਨੇ ਬਣਾਤਾ। ਜਿਹਨੇ ਤੁਹਾਡੇ ਸੇਵਾ ਕੇਂਦਰ ਸੀ ਉਹ ਕਿੱਧਰ ਗਏ? ਉੱਥੇ ਮਾਰ ਕੇ ਕੂਚੀ ਲਾ ਕੇ ਫੋਟੋ, ਇਹ ਮੁਹੱਲਾ ਕਲੀਨਿਕ ਬਣ ਗਏ। ਇਹ ਕੋਈ ਡਿਵੈਲਪਮੈਂਟ ਤਾਂ ਨਹੀਂ ਨਾ ਹੈਗੀ। ਤੁਸੀਂ ਤੁਹਾਨੂੰ ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ, ਤੁਹਾਨੂੰ ਯਾਦ ਹੋਊਗਾ ਜਦੋਂ ਕੈਪਟਨ ਦੀ ਸਰਕਾਰ ਸੀ, ਸੱਤ ਵਜੇ ਰਾਸ਼ਨਿੰਗ ਸੀ ਬਿਜਲੀ ਦੀ, ਸੱਤ ਵਜੇ ਸ਼ੋਰੂਮ, ਦੁਕਾਨਾਂ ਸਭ ਬੰਦ, ਫੈਕਟਰੀਆਂ ਬੰਦ, ਬਿਜਲੀ ਬੰਦ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਦੋ ਹਜ਼ਾਰ ਸੱਤ ਦੇ ਵਿੱਚ ਸਾਡੀ ਸਰਕਾਰ ਆਈ। ਸਾਡੀ ਸਰਕਾਰ ਨੇ ਬਿਜਲੀ ਦੀ ਪ੍ਰੋਡਕਸ਼ਨ ਦੀ ਪ੍ਰਬੰਧ ਕੀਤੇ। ਕਿੰਨੇ ਥਰਮਲ ਪਲਾਂਟ ਲੱਗੇ? ਤੁਸੀਂ ਤਲਵੰਡੀ ਸਾਬੋ ਵੇਖ ਲਓ, ਰਾਜਪੁਰਾ ਵੇਖ ਲਓ, ਗੋਇੰਦਵਾਲ ਸਾਹਿਬ ਵੇਖ ਲਓ, ਕਿੰਨੇ ਥਰਮਲ ਪਲਾਂਟ ਜਿਹੜੇ ਲਾ ਕੇ ਬਿਜਲੀ ਦੀ ਪ੍ਰੋਡਕਸ਼ਨ ਵਧਾਈ, ਬਿਜਲੀ ਸਰਪਲਸ ਕੀਤੀ। ਉਹ ਤੋਂ ਬਾਅਦ ਫਿਰ ਇਹਨਾਂ ਦੀ ਕਾਂਗਰਸ ਸਰਕਾਰ ਆ ਗਈ। ਰੋਜ਼ ਨਵੀਆਂ ਬਿਲਡਿੰਗਾਂ ਬਣ ਰਹੀਆਂ, ਫੈਕਟਰੀਆਂ ਲੱਗ ਰਹੀਆਂ, ਕਿੰਨੇ ਏਸੀ ਰੋਜ਼ ਖਰੀਦੇ ਜਾਂਦੇ ਆ, ਕਿੰਨੀ ਲਾਗਤ ਵੱਧ ਰਹੀ ਹੈ। ਇੱਕ ਸਿੰਗਲ ਯੂਨਿਟ ਜੇ ਕਾਂਗਰਸ ਨੇ ਪ੍ਰੋਡਕਸ਼ਨ ਦੇ ਵੱਲ ਕੋਈ ਧਿਆਨ ਦਿੱਤਾ ਤਾਂ ਤੁਸੀਂ ਗਿਣਾ ਦਿਓ ਵੀ ਆ ਉਹਨਾਂ ਨੇ ਪਲਾਂਟ ਲਾਇਆ ਜਾਂ ਇਹਨਾਂ ਨੇ ਕੋਈ ਲਾਇਆ ਆਮ ਆਦਮੀ ਪਾਰਟੀ ਵਾਲੇ ਨੇ। ਗੱਲ ਪ੍ਰੈਕਟੀਕਲ ਕਰੀਏ, ਹਵਾ ਹਵਾਈ ਨਹੀਂ।
ਬਿ- ਬਿਜਲੀ ਫ੍ਰੀ ਦੀ ਗੱਲ ਕਰ ਲੈਂਦੇ ਆਪਾਂ। ਅਕਾਲੀ ਦਲ ਵੇਲੇ ਦੋ ਦੋ ਸੌ ਯੂਨਿਟ ਮਹੀਨੇ ਦਾ ਫ੍ਰੀ ਸੀ, ਚਾਰ ਸੌ ਯੂਨਿਟ ਦੋ ਮਹੀਨੇ ਬਾਅਦ ਬਿੱਲ ਆਉਂਦਾ ਚਾਰ ਸੌ ਯੂਨਿਟ, ਠੀਕ ਹੈ ਜੀ। ਹੁਣ ਇਹਨਾਂ ਨੇ ਛੇ ਸੌ ਯੂਨਿਟ ਫ੍ਰੀ ਕੀਤੇ ਹੋਏ ਨੇ।
ਦੇਖੋ, ਬਾਦਲ ਸਾਹਿਬ ਨੇ ਇਕੱਲੀ ਬਿਜਲੀ ਨਹੀਂ ਸੀ ਫ੍ਰੀ ਕੀਤੀ ਉਹ।
ਪਰ ਨਾਲ ਸਰ ਇਹ ਵੀ ਕਿਹਾ, ਅਗਰ ਛੇ ਸੌ ਯੂਨਿਟ ਦੇ ਇੱਕ ਇੱਕ ਯੂਨਿਟ ਵੀ ਉੱਪਰ ਹੁੰਦਾ, ਪਰ ਛੇ ਸੌ ਦਾ ਬਿੱਲ ਵੀ ਨਾਲ ਦੇਣਾ ਪਏਗਾ।
ਫਿਰ ਤਾਂ ਇਹ ਸਾਰਾ ਹੀ ਮੰਗਦੇ ਆ।
ਹਾਂ।
ਫਿਰ ਤਾਂ ਸਾਰਾ ਮੰਗਦੇ ਆ। ਇਹ ਵੀ ਇੱਕ ਡਰਾਮਾ ਹੈ। ਮੇਨ ਗੱਲ ਇਹ ਹੈ ਵੀ ਜਦੋਂ ਬਾਦਲ ਸਾਹਿਬ ਨੇ ਕੀਤੀ ਸੀ ਵੀ ਗਰੀਬ ਬੰਦੇ ਆ, ਇਹਨਾਂ ਨੂੰ ਕੁਝ ਹੈਲਪ ਹੋ ਜੇ, ਕਿਉਂਕਿ ਇਹਨਾਂ ਕੋਲ ਸੋਰਸ ਆਫ ਇਨਕਮ ਹੈ ਨਹੀਂ। ਉਹ ਦੋ ਸੌ ਯੂਨਿਟ ਇੱਕ ਗਰੀਬ ਪਰਿਵਾਰ ਨੂੰ ਦਿੱਤੀ ਸੀ ਮਹੀਨੇ ਦੀ। ਕੱਲੀ ਉਹ ਨਹੀਂ ਸੀ ਦਿੱਤੀ, ਆਟਾ ਦਾਲ ਸਕੀਮ, ਗਰੀਬ ਬੱਚੀਆਂ ਨੂੰ ਸਾਈਕਲ, ਠੀਕ ਹੈ ਜੀ, ਉਹਨਾਂ ਦੇ ਮੈਡੀਕਲ ਦੇ ਵਾਸਤੇ ਬੀਮਾ ਸਕੀਮ, ਯਾਤਰਾ ਸਕੀਮ, ਗਰੀਬ ਬੰਦਾ ਨਹੀਂ ਜਾ ਸਕਦਾ, ਉਹਨਾਂ ਨੂੰ ਫ੍ਰੀ ਰੇਲ ਸੇਵਾ, ਬੱਸ ਸੇਵਾ ਤੇ ਧਾਰਮਿਕ ਸਥਾਨਾਂ ਦੀ ਯਾਤਰਾ ਦਾ ਪ੍ਰਬੰਧ ਕਰਕੇ ਦਿੱਤਾ। ਬਾਦਲ ਸਾਹਿਬ ਨੇ ਇਹੋ ਜਿਹੀਆਂ ਸਕੀਮਾਂ ਲਿਆਂਦੀਆਂ, ਕਿਸਾਨਾਂ ਦੀਆਂ ਮੰਡੀਆਂ ਬਣਾਈਆਂ, ਐਂਬੂਲੈਂਸ ਇੱਕ ਸੌ ਅੱਠ ਸ਼ੁਰੂ ਹੋਈ।
ਐਂਬੂਲੈਂਸ।
ਮਤਲਬ ਕੁਝ ਸਕੀਮਾਂ ਸ- ਸੈਂਟਰ ਸਰਕਾਰ ਦੀਆਂ, ਬਾਕੀ ਪੰਜਾਬ ਸਰਕਾਰ ਦੀਆਂ। ਅਕਾਲੀ ਸਰਕਾਰ, ਬਾਦਲ ਸਾਹਿਬ ਨੂੰ ਤੁਸੀਂ ਵੇਖੋ, ਬਾਦਲ ਸਾਹਿਬ ਤਾਂ ਹਰ ਪਿੰਡ 'ਚ ਜਾ ਕੇ ਸੰਗਤ ਦਰਸ਼ਨ ਕਰਦੇ ਸੀ, ਆਪ ਲੋਕਾਂ 'ਚ ਜਾਂਦੇ ਸੀ।
ਤੇ ਸਰ, ਜਿਹੜੀਆਂ ਸਕੀਮਾਂ ਤੁਸੀਂ ਗਿਣਾਈਆਂ, ਉਹ ਤਾਂ ਇਸ ਵਕਤ ਵੀ ਚੱਲਦੀਆਂ ਪਈਆਂ ਨਾ?
ਤੇ ਫਿਰ ਉਹ ਸਾਡੀ ਸਰਕਾਰ ਦੀਆਂ ਹੀ ਆ ਨਾ।
ਹੂੰ।
ਕਈ ਕਈ ਸਕੀਮਾਂ ਤਾਂ ਬੰਦ ਕਰਤੀਆਂ ਨੇ।
ਚੰਦ ਦਾ ਇਹ ਵੀ ਬੰਦ, ਆਟੇ ਦਾਲ ਦੀ ਗੱਲ ਕਰੀਏ, ਇਹ ਵੀ ਬੰਦ ਕਰ ਸਕਦੇ?
ਇਹਨਾਂ ਨੇ ਬੰਦ ਕੀਤੇ ਆ ਜੀ।
ਓਕੇ।
ਇਹਨਾਂ ਨੇ ਸ਼ਗਨ ਸਕੀਮ ਬੰਦ ਹੈ, ਆਟਾ ਦਾਲ ਸਕੀਮ ਵੀ ਕਿਸੇ ਨੂੰ ਤਿੰਨਾਂ ਮਹੀਨਿਆਂ ਬਾਅਦ ਮਿਲਦਾ, ਕਿਸੇ ਨੂੰ ਛੇਆਂ ਨੂੰ, ਉਹ ਵੀ ਕਣਕ ਮਿਲਦੀ, ਹੁਣ ਉਹ ਨਹੀਂ ਮਿਲਦਾ।
ਹੂੰ।
ਫਿਰ ਤੁਹਾਡੀ ਸਾਈਕਲ ਬੰਦ ਹੈ। ਤੁਹਾਡਾ ਹੋਰ ਦੱਸੋ, ਬੱਚਿਆਂ ਨੂੰ ਜਿਹੜਾ ਸੀਗਾ ਉਹ ਕਿੱਥੇ ਆ?
ਹੂੰ।
ਕੋਈ ਸਕੂਲ ਦੀ ਬਿਲਡਿੰਗ ਬਣਾਈ ਰੱਖਦੇ ਨੇ ਇਹਨਾਂ ਨੇ।
ਹਾਂ, ਤੇ ਸਰ ਗੱਲ ਕਰ ਲਈਏ, ਜਿਸ ਤਰ੍ਹਾਂ ਕਿ ਪਹਿਲਾਂ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਦੀ ਗੱਲ ਕਰ ਲਈਏ ਕਿ ਇੱਕ ਹਵਾ ਚੱਲਦੀ ਸੀ ਕਿ ਆਪ, ਹਰ ਇੱਕ ਦੇ ਮੂੰਹ ਦੇ ਵਿੱਚ ਆਮ ਸਰਕਾਰ, ਆਪ ਸਰਕਾਰ, ਆਪ ਸਰਕਾਰ ਸੀ। ਕੀ ਲੱਗਦਾ, ਸਤਾਈ ਦੇ ਵਿੱਚ ਆਪ ਸਰਕਾਰ ਆਏਗੀ?
ਬਸ ਇਹ ਤੁਸੀਂ ਵੇਖ ਹੀ ਰਹੇ ਹੋ, ਅੱਜ ਹਰ ਬੰਦੇ ਦੇ ਮੂੰਹ ਤੇ ਇੱਕ ਹੀ ਗੱਲ ਹੈ, ਯਾਰ ਇਹਨਾਂ ਨਾਲੋਂ ਤਾਂ ਅਕਾਲੀ ਚੰਗੇ ਸੀ। ਪਿੰਡ 'ਚ ਜਾਓ, ਸ਼ਹਿਰ 'ਚ ਜਾਓ, ਹਰ ਬੰਦੇ ਦੇ ਮੂੰਹ ਤੇ ਇਹੀ ਹੈ ਵੀ ਯਾਰ ਇਹਨਾਂ ਨਾਲੋਂ ਤਾਂ ਅਕਾਲੀ ਚੰਗੇ ਸੀ। ਇਹ ਤਾਂ ਬਾਈ ਜੀ ਤੁਸੀਂ ਸਮਾਂ ਆਉਣ ਦਿਓ, ਜਿਵੇਂ ਇਹ ਤੇਜ਼ੀ ਨਾਲ ਆਏ ਆ ਨਾ, ਉਨੀ ਤੇਜ਼ੀ ਨਾਲ ਹੀ ਗਏ।
ਹੂੰ ਅਹ ਕੀ ਸਰ, ਤੁਸੀਂ ਐਂਡ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਦੇਣਾ ਚਾਹੂੰਗਾ ਜੀ, ਤੁਸੀਂ ਸੋਚ ਸਮਝ ਕੇ, ਹਰ ਇੱਕ ਨੂੰ ਪਰਖ ਕੇ, ਕੰਮ ਵੇਖ ਕੇ, ਮਾੜਾ ਜਿਹਾ ਆਪਾਂ ਐਂ ਗੱਲਾਂ 'ਚ ਨਾ ਆਈਏ, ਪ੍ਰੈਕਟੀਕਲ ਵੇਖੀਏ ਵੀ ਕਿਹੜਾ ਕੰਮ ਕਦੋਂ ਹੋਇਆ।
ਹੂੰ ਹੂੰ
ਕੰਮ ਵੇਖ ਕੇ, ਉਹ ਸਰਕਾਰ ਵੇਖ ਕੇ, ਬਾਦਲ ਸਾਹਿਬ ਵਾਲੀ ਤੇ ਅੱਜ ਦੀਆਂ ਸਰਕਾਰਾਂ ਵੇਖ ਕੇ, ਉਹਨਾਂ ਨੂੰ ਕੰਪੇਅਰ ਕਰਕੇ ਫੇਰ ਵੋਟ ਪਾਓ। ਤੁਹਾਨੂੰ ਆਪਾਂ ਪੰਜਾਬ ਬਚਾਉਣਾ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ। ਅੱਜ ਤੁਸੀਂ ਵੇਖ ਲਓ, ਪੰਜਾਬ ਸਰਕਾਰ ਪੰਜਾਬ ਦੀ ਨਹੀਂ ਗੀ, ਹਰ ਇੱਕ ਸੀਟ ਦੇ ਉੱਤੇ ਦਿੱਲੀ ਦੇ ਬੰਦੇ ਬੈਠੇ ਆ। ਇਹ ਤਾਂ ਰਬੜ ਦੀਆਂ ਸਟੈਂਪਾਂ ਹੈ। ਇਹਨਾਂ ਨੂੰ ਤਾਂ ਕਹਿ ਦਿੰਦੇ ਆ ਫਾਈਲ ਰੱਖ ਕੇ ਇੱਥੇ ਸਾਈਨ ਕਰਦੇ, ਇਹਨਾਂ ਦੇ ਬੱਸ ਕੁਛ ਨਹੀਂ। ਇਹ ਸਭ ਕੇਜਰੀਵਾਲ, ਦੂਜੀਆਂ ਤੀਜੀਆਂ ਟੀਮਾਂ ਉੱਤੇ ਬੈਠੀਆਂ ਹੋਈਆਂ, ਜਿਹੜੀਆਂ ਪੰਜਾਬ ਨੂੰ ਸਿਉਂਕ ਵਾਂਗ, ਘੁਣ ਵਾਂਗ ਖਾ ਰਹੀਆਂ। ਪੰਜਾਬ ਲੁੱਟਿਆ ਜਾ ਰਿਹਾ ਹੈ। ਜੇ ਇਹਨੂੰ ਅਸੀਂ ਬਚਾਉਣਾ ਹੈ ਤਾਂ ਸਾਨੂੰ ਅਕਾਲੀ ਸਰਕਾਰ ਲਿਆਉਣੀ ਪਊ।
Thank you very much. ਆਪਾਂ ਅਹ, ਗੱਲਬਾਤ ਕੀਤੀ ਡਾਕਟਰ ਸੁਖਦੇਵ ਸਿੰਘ ਜੀ ਨਾਲ। ਇੱਥੇ ਡੀਸੈਂਟ ਕਲੋਨੀ ਦੇ ਵਿੱਚ ਸੁਖਬੀਰ ਬਾਦਲ ਜੀ ਆਏ ਸੀ, ਲੋਕਾਂ ਦੇ ਵਿੱਚ ਵੋਟਾਂ ਦਾ ਪ੍ਰਚਾਰ ਕਰ ਰਹੇ ਸੀਗੇ। ਬਾਕੀ ਡਾਕਟਰ ਸੁਖਦੇਵ ਜੀ ਦਾ ਕਹਿਣਾ ਇਹ ਹੈ ਕਿ ਅਗਰ ਕੋਈ ਪੰਜਾਬ ਦਾ ਵਿਕਾਸ ਕਰ ਸਕਦੀ ਹੈ ਤਾਂ ਖੇਤਰੀ ਪਾਰਟੀ ਕਰ ਸਕਦੀ ਹੈ। ਬਾਕੀ ਇਹਦਾ ਵਕਤ ਹੀ ਦੱਸਿਆ ਕਿ ਲੋਕ ਆਪਣਾ ਮਤਦਾਨ ਕਿਹਨੂੰ ਦਿੰਦੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।